ਅੱਜ ਇਸ ਮੰਚ ਤੇ ਪਹਿਲੀ ਵਾਰ ਆਪਣੇ ਸ਼ਬਦਾਂ ਨੂੰ ਕਵਿਤਾ ਦੇ ਰੂਪ 'ਚ ਪੇਸ਼ ਕਰਨ ਦੀ ਹਿੰਮਤ ਮੈਨੂੰ ਮੇਰੀ ਮਾਂ ਸੁਰਜੀਤ ਕੌਰ ਜੀ ਨੇ ਦਿੱਤੀ ਆ, ਜਿਨ੍ਹਾਂ ਤੋਂ ਸਿੱਖ ਕੇ ਮੈਂ ਆਪਣੇ ਸ਼ਬਦਾਂ ਨੂੰ ਕਵਿਤਾ ਦੇ ਰੂਪ 'ਚ ਲਿਖਣ ਦੇ ਕਾਬਿਲ ਬਣੀ ਆ। ਤੇ ਨਿਆਣੀ ਸਮਝ ਕੇ ਮਾਫ ਕਰ ਦਿਓ, ਪਹਿਲੀ ਵਾਰ ਬੋਲਣ ਲੱਗੀ ਹਾਂ, ਕੋਈ ਗਲਤੀ ਹੋ ਜਾਵੇ ਤਾਂ ਮਾਫ ਕਰ ਦਿਓ। ਮੇਰੀ ਕਵਿਤਾ ਦਾ ਨਾਂ ਹੈ ਕੁਝ ਤੇਰੇ ਨੇ ਕੁਝ ਮੇਰੇ ਨੇ। ਕੁਝ ਤੇਰੇ ਨੇ ਕੁਝ ਮੇਰੇ ਨੇ, ਕੁਝ ਸਾਂਝ ਤੇ ਸਵੇਰੇ ਨੇ। ਕੁਝ ਤੇਰੇ ਨੇ ਕੁਝ ਮੇਰੇ ਨੇ, ਕੁਝ ਸਾਂਝ ਤੇ ਸਵੇਰੇ ਨੇ। ਬੰਦ ਅੱਖੀਆਂ ਵਿੱਚ ਹਨੇਰੇ ਨੇ, ਜਦ ਖੋਲਾਂ ਤੇ ਸੁਪਨੇ ਬਥੇਰੇ ਨੇ। ਕੁਝ ਤੇਰੇ ਨੇ ਕੁਝ ਮੇਰੇ ਨੇ। ਕੁਝ ਤੇਰੇ ਨੇ ਕੁਝ ਮੇਰੇ ਨੇ, ਇੱਥੇ ਰੰਗ ਬਿਰੰਗੇ ਚਿਹਰੇ ਨੇ। ਕੁਝ ਤੇਰੇ ਨੇ ਕੁਝ ਮੇਰੇ ਨੇ, ਇੱਥੇ ਰੰਗ ਬਿਰੰਗੇ ਚਿਹਰੇ ਨੇ। ਜੋ ਤੇਰੇ ਮੂੰਹ ਤੇ ਤੇਰੇ ਨੇ ਤੇ ਮੇਰੇ ਮੂੰਹ ਤੇ ਮੇਰੇ।
ਵਧੀਆ ਬੱਚੇ, ਬਹੁਤ ਵਧੀਆ।
ਕੁਝ ਤੇਰੇ ਨੇ ਕੁਝ ਮੇਰੇ। ਕੁਝ ਤੇਰੇ ਨੇ ਕੁਝ ਮੇਰੇ ਨੇ, ਜਿੰਦ ਨੂੰ ਜੰਜਾਲ ਬਥੇਰੇ ਨੇ। ਕੁਝ ਤੇਰੇ ਨੇ ਕੁਝ ਮੇਰੇ ਨੇ, ਜਿੰਦ ਨੂੰ ਜੰਜਾਲ ਬਥੇਰੇ ਨੇ। ਕੁਝ ਦੁਖੜੇ ਨੇ ਕੁਝ ਖੇੜੇ ਨੇ, ਪਾਏ ਜਜ਼ਬਾਤਾਂ ਘੇਰੇ ਨੇ। ਕੁਝ ਤੇਰੇ ਨੇ ਕੁਝ ਮੇਰੇ। ਕੁਝ ਤੇਰੇ ਨੇ ਕੁਝ ਮੇਰੇ ਨੇ, ਯਾਦਾਂ ਦੇ ਰੈਣ ਬਸੇਰੇ ਨੇ। ਕੁਝ ਤੇਰੇ ਨੇ ਕੁਝ ਮੇਰੇ ਨੇ, ਯਾਦਾਂ ਦੇ ਰੈਣ ਬਸੇਰੇ ਨੇ। ਫਿਕਰਾਂ ਨੇ ਪਾਏ ਘੇਰੇ ਨੇ, ਅਧਮੂਏ ਚਾਅ ਬਥੇਰੇ ਨੇ। ਕੁਝ ਤੇਰੇ ਨੇ ਕੁਝ ਮੇਰੇ ਨੇ। ਕੁਝ ਤੇਰੇ ਨੇ ਕੁਝ ਮੇਰੇ ਨੇ, ਖੁਆਇਸ਼ਾਂ ਨੇ ਖੰਭ ਖਲੇਰੇ ਨੇ। ਕੁਝ ਤੇਰੇ ਨੇ ਕੁਝ ਮੇਰੇ ਨੇ, ਖੁਆਇਸ਼ਾਂ ਨੇ ਖੰਭ ਖਲੇਰੇ ਨੇ। ਫਰਜ਼ਾਂ ਦੇ ਕਾਗ ਬਨੇਰੇ ਨੇ, ਜ਼ਿੰਦਗੀ ਨਾਲ ਰੰਜ ਬਥੇਰੇ ਨੇ। ਕੁਝ ਤੇਰੇ ਨੇ ਕੁਝ ਮੇਰੇ ਨੇ। ਕੁਝ ਤੇਰੇ ਨੇ ਕੁਝ ਮੇਰੇ ਨੇ, ਦੁਨੀਆ ਵਿੱਚ ਦਰਦ ਘਨੇਰੇ ਨੇ। ਕੁਝ ਤੇਰੇ ਨੇ ਕੁਝ ਮੇਰੇ ਨੇ, ਦੁਨੀਆ ਵਿੱਚ ਦਰਦ ਘਨੇਰੇ ਨੇ। ਮਨ ਫੋਲ ਤੇ ਖੁਸ਼ੀਆਂ ਲੱਭ ਸੱਜਣਾ, ਇੱਥੇ ਵਿਕਦੇ ਹੱਸਦੇ ਚਿਹਰੇ। ਕੁਝ ਤੇਰੇ ਨੇ ਕੁਝ ਮੇਰੇ ਨੇ। ਧੰਨਵਾਦ।
ਬਹੁਤ ਵਧੀਆ ਬੱਚੇ, ਬਹੁਤ ਵਧੀਆ ਬੋਲਿਆ।